ਮੇਰੇ ਸਾਥੀ ਸੰਗਠਨ ਨਾਲ ਜਿੱਥੇ ਪਟਿਆਲਾ ਪੁਲ ਐਸਐਸਪੀ ਸਭ ਨੂੰ ਮਿਲਣ ਆਏ ਆਂ ਬੂਟਾ ਸਿੰਘ ਜੀ ਦੇ ਸਬੰਧ ਦੇ ਵਿੱਚ ਸੁਭਾ ਸਿੰਘ ਜੀ ਦੇ ਸਬੰਧ ਦੇ ਵਿੱਚ ਕੀ ਮੰਗ ਕਰਤਾ ਕਹਿੰਦੇ ਮੰਗ ਕਰਤੇ ਇੱਕੋ ਰੱਖਿਆ ਵੀ ਪੰਜਾਬ ਦੀ ਧਰਤੀ ਦਾ ਪੁੱਤਰ ਦਾ ਵੀ ਫਰਜ਼ ਨਿਭਾਣ ਆਏ ਆਂ ਇਹ ਸਾਡਾ ਸਭ ਦਾ ਜਨਮ ਪੰਜਾਬ ਦੀ ਧਰਤੀ ਤੋਂ ਹੋਇਆ ਸੁਭਾ ਸਿੰਘ ਜੀ ਦਾ ਜਨਮ ਵੀ ਪੰਜਾਬ ਦੀ ਧਰਤੀ ਤੋਂ ਆ ਧਰਤੀ ਸਾਡੀ ਮਾਂ ਹੁੰਦੀ ਹੈ ਅਸੀਂ ਉਹਨਾਂ ਨੂੰ ਕਹਿਣ ਆਏ ਆਂ ਅਗਰ ਸੁਭਾ ਸਿੰਘ ਜੀ ਦੇ ਭਾਰਤੀ ਦੇ ਦੇ ਉੱਤੇ ਜੇ ਪਰਿਵਾਰ ਦੁਆਰਾ ਉਹਦਾ ਸੰਸਕਾਰ ਕਰਨ ਨੂੰ ਮਨਾਂ ਕੀਤਾ ਜਾਂਦਾ ਤਾਂ ਉਹਦੀ ਜ਼ਿੰਮੇਵਾਰੀ ਹਿੰਦੂ ਜਾਗੋ ਕੋਰ ਕਮੇਟੀ ਨੂੰ ਦਿੱਤੀ ਜਾਵੇ ਉਹ ਸਬੰਧ ਜਿਸ ਹੋਈ ਅੱਜ ਗਿਆਪਨ ਲੈ ਕੇ ਐਸਐਸਟੀ ਪਟਿਆਲਾ ਕੋਲ ਲੈ ਕੇ ਆਏ ਸੀ ਕਾਰਨ ਕੀ ਹੈ ਪਰਿਵਾਰ ਕਿਉਂ ਨਹੀਂ ਲੈ ਰਿਹਾ ਉਹਦੀ ਡੈੱਡ ਬੁੜੀ ਦੇ ਉੱਪਰ ਜਿਹੜੇ ਦੋਸ਼ ਲੱਗੇ ਸੀ ਝੂਠੇ ਇਨਕਾਉਂਟਰ ਪੜੇ ਬੇਦੋਸ਼ ਮਾਰੇ ਗਏ ਨੇ ਕਿੰਨੇ ਨੇ ਦੋਸ਼ ਲਗਾਏ ਸੀ ਇਹਨਾਂ ਨੇ ਲੱਗੇ ਇਹਨਾਂ ਥਜਾ ਭੁਗਤ ਰਹੇ ਸੀ ਅੰਦਰ ਜੀ ਥਜਾ ਕਿਹਨੇ ਲਗਾਈ ਸੀ ਹੈ ਉਮਰ ਐਕਸਾ ਉਮਰ ਐਕਸ ਉਹਦੋਂ ਕਿੱਥੇ ਸੀਗਾ ਸੀਬੀਆਈ ਉਹਦੋਂ ਕਿੱਥੇ ਸੀ ਜਦੋਂ ਪੰਜਾਬ ਵਿੱਚ ਅੱਤਵਾਦ ਦਾ ਕਾਲਾ ਦੌਰ ਸੀ ਜਦੋਂ ਟ੍ਰੇਨਾਂ 'ਚੋਂ ਬੱਸਾਂ ਤੋਂ ਕੱਢ ਕੇ ਹਿੰਦੂ ਮਾਰੇ ਜਾਂਦੇ ਸੀ ਉਦੋਂ ਹਮਨ ਰਾਈਟ ਤੇ ਸੀਬੀਆਈ ਕਿੱਥੇ ਸੀ ਦੱਸਣਾ ਮੈਨੂੰ ਜਦੋਂ ਟ੍ਰੇਨਾਂ 'ਚੋਂ ਬੱਸਾਂ ਤੋਂ ਕੱਢ ਕੇ ਹਿੰਦੂ ਪਰਿਵਾਰ ਜਦੋਂ ਘੜਿਆਂ ਤੋਂ ਪਰਚੀਆਂ ਕੱਢ ਕੇ ਲੋਕ ਮਸੂਮ ਲੋਕਾਂ ਨੂੰ ਕਤਲ ਕੀਤਾ ਜਾਂਦਾ ਸੀ ਉਦੋਂ ਹਮਨ ਰਾਈਟ ਸੀਬੀਆਈ ਕਿੱਥੇ ਸੀ ਜਦੋਂ ਤਾਂ ਪੰਜਾਬ ਦੀ ਜੀ ਕਾਂਗਰਸੀ ਸਰਕਾਰ ਸੀ ਮੁੱਖ ਮੰਤਰੀ ਨੇ ਦੇਚ ਦਿੱਤਾ ਡੀਜੀਪੀ ਨੇ ਦੇਚ ਦਿੱਤਾ ਵੀ ਖਾਰਕੂ ਬਾਦ ਦਾ ਸਫਾਇਆ ਕੀਤਾ ਜਾਵੇ ਉਸ ਵਕਤ ਦੇ ਦੇਸ਼ ਬੰਦੇ ਹੋ ਪੰਜਾਬ ਪੁਲਿਸ ਦੇ ਨੌਜਵਾਨਾਂ ਨੇ ਆਪਣੀ ਜਾਨ ਹੱਥੀਂ ਦੇ ਲੈ ਕੇ ਪੰਜਾਬ 'ਚੋਂ ਅੱਤਵਾਦ ਦਾ ਸਫਾਇਆ ਕੀਤਾ ਤੇ ਦੂਜੀ ਸਰਕਾਰ ਆਉਣ ਤੋਂ ਬਾਅਦ ਉਹੀ ਖੜਗੂ ਬਾਗ ਹੁਮਰਾਈਟ ਬਦਲ ਜਾਂਦਾ ਦੱਸੋ ਨਾ ਇਹਦੇ ਖਿਲਾਫ ਜਿਹੜਾ ਹੈਗਾ ਤਾਕਤਾਂ ਜਿਹੜੇ ਪੁਲਿਸ ਅਧਿਕਾਰੀ ਹੈਗੇ ਉਹਨਾਂ ਨੇ ਭੋਗ ਤੇ ਜਾਣ ਤੋਂ ਵੀ ਇਨਕਾਰ ਕਰਤਾ ਰਾਕੀ ਥਿੰਗਾ ਨਰਦਾਸ ਕਰਨ ਤੋਂ ਮਨਾ ਕਰਦੀ ਪਰਿਵਾਰ ਨੇ ਅਸੀਂ ਵੀ ਸਾਨੂੰ ਵੀ ਜਦੋਂ ਪਤਾ ਸਾਨੂੰ ਵੀ ਜਦੋਂ ਪਤਾ ਲੱਗਿਆ ਵੀ ਸਾਨੂੰ ਬੜਾ ਫੀਲ ਹੋਇਆ ਵੀ ਪੰਜਾਬ ਕਿੱਥੇ ਜਾ ਰਿਹਾ ਪੰਜਾਬ ਦੇ ਹਾਲਾਤ ਕਿੱਥੇ ਜਾ ਰਹੇ ਨੇ ਅਸੀਂ ਲੋਕ ਖੜੇ ਕਿੱਥੇ ਆ ਬਦਰ ਹੁਣ ਐਸਾ ਮਾਹੌਲ ਆ ਚੁੱਕਾ ਹੈ ਅੱਤਵਾਦ ਤੋਂ ਵੀ ਮਾੜਾ ਮਾਹੌਲ ਆ ਚੁੱਕਾ ਹੈ ਵੀ ਪਰਿਵਾਰ ਆਪਣੇ ਪਿਤਾ ਦਾ ਇੱਕ ਬੱਚਾ ਆਪਣੇ ਪਿਤਾ ਦੇ ਸੰਸਕਾਰ ਕਰਨ ਨੂੰ ਵੀ ਮਨਾਂ ਕਰ ਰਿਹਾ ਉਹੀ ਜ਼ਿੰਮੇਵਾਰੀਆਂ ਜਿਸੀ ਨਿਭਾਣ ਆਈਆਂ ਆਪਣਾ ਫਰਜ਼ ਨਿਭਾਣ ਆਏ ਆ ਕਿਉਂਕਿ ਪੰਜਾਬ ਪੁਲਿਸ ਦੇ ਨਾ ਅਫਸਰਾਂ ਦਾ ਸਾਡੇ ਲੋਕਾਂ ਦੇ ਬਹੁਤ ਆਸਾਨ ਹੈ ਪੰਜਾਬੀਆਂ ਦੇ ਬੜਾ ਆਸਾਨ ਹੈ ਖਾਸ ਕਰਕੇ ਹਿੰਦੂ ਸਮਾਜ ਦੇ ਇਹਨਾਂ ਦੇ ਉੱਪਰ ਦੋਸ਼ ਲੱਗੇ ਆ ਜਿਹੜੇ ਬੇਦੋਸ਼ੇ ਮਾਰੇ ਆ ਸਿੱਖ ਮਾਰੇ ਆ ਨੌਜਵਾਨਾਂ ਨੂੰ ਮੈਂ ਕੀ ਕਹ ਰਿਹਾ ਤੁਹਾਨੂੰ ਕਿਹਨੇ ਦੋਸ਼ ਲਾਇ ਹਿਊਮਨ ਰਾਈਟਸਰ ਦੋਸ਼ ਹੀ ਕਤਲ ਹੋ ਗਤ ਰਹੇ ਆ ਹਿਊਮਨ ਰਾਈਟ ਨੇ ਸੀਬੀਆਈ ਮੈਂ ਪੁੱਛਦਾ ਜਦੋਂ ਕਤਲਿਆਮ ਹੋ ਰਿਆ ਸੀ ਜਦੋਂ ਮਨਸੂਮ ਲੋਕਾਂ ਦਾ ਕਤਲ ਕੀਤਾ ਜਾ ਰਿਹਾ ਜਦੋਂ ਬੱਸਾਂ 'ਚੋਂ ਟ੍ਰੇਨਾਂ 'ਚੋਂ ਜਦੋਂ ਸੰਜੀਵ ਘੋਲੜੀ ਦੇ ਪਿਤਾ ਜੀ ਦਾ ਕਤਲ ਕੀਤਾ ਗਿਆ ਸੀ ਉਦੋਂ ਹਿਊਮਨ ਰਾਈਟ ਕਿੱਥੇ ਸੀ ਉਦੋਂ ਸੀਬੀਆਈ ਕਿੱਥੇ ਸੀ ਜਦੋਂ ਦੇਸ਼ੀ ਕਤਲੇਆਮ ਕੀਤਾ ਗਿਆ ਸਹਿਰ ਕਰਦੇ ਲੋਕਾਂ ਨੂੰ ਗੋਲੀ ਕਾਂਡ ਦਾ ਨਿਸ਼ਾਨਾ ਬਣਾਇਆ ਗਿਆ ਉਸ ਵੇਲੇ ਸੀਬੀਆਈ ਕਿੱ ਕੌਮ ਦਾ ਹੀਰੋਸ ਪੰਜਾਬ ਦਾ ਹੀਰੋ ਬਿਲਕੁਲ ਗੱਦਸਾਲ ਕਹਿ ਰਹੇ ਆ ਵੀ ਕੌਮ ਦਾ ਹੀਰਾ ਪੰਜਾਬ ਦਾ ਹੀਰਾ ਉਹ ਤਾਂ ਪਰ ਤੋਂ ਕੰਮ ਜਿਹਨੇ ਪੰਜਾਬ ਨੂੰ ਪਛਾਣ ਪਾਈ ਭਾਈ ਜੱਜ ਵੀ ਹੁਣ ਇੱਕ ਸਵਾਲ ਕੀਤਾ ਉਸੇ ਇੱਕ ਸਵਾਲ ਕੀਤਾ ਸੀ ਵੀ ਭੋਗ ਤੇ ਮਨਾ ਕਰਤਾ ਮੈਂ ਤੁਹਾਡੀ ਗੱਲ ਮੰਨ ਗਿਆ ਮਨਾ ਕਰਤਾ ਇਹਦਾ ਮਤਲਬ ਆਪਾਂ ਇਹ ਤਾਂ ਗੱਲ ਮੰਨ ਕੇ ਚੱਲੀਏ ਨਾ ਵੀ ਜੇ ਸੁਭਾ ਸਿੰਘ ਦਾ ਭੋਗ ਤੇ ਪਾਠੀਆਂ ਮਨਾ ਕਰਤਾ ਉਹ ਦਸਤਰਾਂ ਦੇ ਜਾਣ ਤੋਂ ਮਨਾ ਕਰਤਾ ਇਹਦਾ ਮਤਲਬ ਬੇਲ ਸਿੰਘ ਔਰ ਕੇ ਪੀਐਸ ਗਿੰਨੇ ਸਹੀ ਕੰਮ ਕੀਤਾ ਸੀ ਜੇ ਰਾ ਪਾਰਟੀ ਵੀ ਬੋਝ ਗਏ ਉਹ ਸਭ ਸਮਝੋਗਾ ਭਾਵੇਂ ਬੋਝ ਗਏ ਉਹ ਪਾਣੀ ਰਖਾਏ ਗੋ ਬਿਲਕੁਲ ਇਹ ਬਲੌੜ ਤੁਸੀਂ ਰਕੋ ਲਾਈਨ ਕਰ ਗਏ ਨਾ ਉਹ ਸਹੀ ਸੀਗੇ ਜਿੱਦਾਂ ਉਹ ਸਹੀ ਸੀਗੇ ਉਦੋਂ ਸੂਬਾ ਸਿੰਘ ਵੀ ਸਹੀ ਸੀਗਾ ਉਹਨੇ ਇੱਕ ਗੰਧਲਾ ਪੰਜਾਬ ਦੇ ਅੰਦਰ ਪਿਆ ਸੀਗਾ ਜਿਹੜਾ ਕਾਲਾ ਦਰ ਸੀ ਜਿਹਦੇ ਵਿੱਚ ਲੋਕਾਂ ਨੂੰ ਬੱਸਾਂ ਚੋਂ ਘਰੇ ਤੋਂ ਲੋਕਾਂ ਨੂੰ ਲੜਕੀਆਂ ਨੂੰ ਰਫ ਕੀਤਾ ਜਾਂਦੇ ਸੀ ਮਾਰਾ ਜਾਂਦੇ ਸੀ ਉਹਨਾਂ ਦਾ ਸਫਾਇਆ ਕੀਤਾ ਉਹਨੂੰ ਮਾਰਾ ਕੀ ਗਲਤ ਕੀਤਾ ਉਹਨੇ ਜੋ ਲਾਹਤ ਜਾਂ ਦੇਖ ਨੂੰ ਮਿਲਦੇ ਲਿਖਦਾ ਨਹੀਂ ਪੰਜਾਬ ਚ ਮੁੰਡਾ ਹੁੰਦਾ ਤਾਂ ਸੂਬਾ ਸਿੰਘ ਦਾ ਕਤਲ ਜੇਲ੍ਹ ਦੇ ਅੰਦਰ ਨਾ ਹੁੰਦਾ ਇਹ ਸੱਚਾਈ ਹੈ ਪੰਜਾਬ ਦਾ ਮੁੱਖ ਮੰਤਰੀ ਜੇ ਹਿੰਦੂ ਹੁੰਦਾ ਤਾਂ ਜੋ ਅੱਜ ਹਾਲਾਤ ਪੰਜਾਬ ਚ ਬਣੇ ਹੋਇਆ ਜਿੱਥੇ ਦੇਖਿਆ ਗੁੱਟਵਾਰਤਾ ਜਿੱਥੇ ਦੇਖਿਆ ਕੁਰਬਾਨਾ ਮਾਰਦੀ ਹੈ ਜਿੱਥੇ ਦੇਖਿਆ ਧੰਕੀਆਂ ਦੋਤੀਆਂ ਜਿੱਥੇ ਦੇਖਿਆ ਕੋ ਹੋਰ ਬੜਾ ਮੁੱਦੇ ਪੰਜਾਬ ਚ ਚੱਲ ਰਹੇ ਆ ਉਹ ਮੁੱਦੇ ਤੇ ਆਪਾਂ ਗੱਲ ਨਹੀਂ ਕਰਨਾ ਚਾਹੁੰਦੇ ਜੋ ਵੀ ਮਤਲਬ ੱੱਕਾ ਹੋ ਰਿਹਾ ਚੜਿਆ ਉਹ ੱੱਕਾ ਹੋ ਰਿਹਾ ਅੱਗੇ ਲੜਾਈ ਜੀ ਅੱਜ ਕੱਲ ਅੱਜ ਅਸੀਂ ਉਹਨਾਂ ਨੇ ਕਿਹਾ ਕਿ ਵੀ ਜੇ ਕੋਈ ਜਨਵਰੀ ਨਹੀਂ ਲੇ ਲਊਗਾ ਤਾਂ ਹਿੰਦੂ ਕੋਰ ਕਮੇਟੀ ਲੇਗੀ ਔਰ ਉਹ ਵੀ ਪਰਿਵਾਰ ਨੂੰ ਜਿਹੜੀਆਂ ਧਮਕੀਆਂ ਕੱਟੜਪੰਥੀਆਂ ਵੱਲੋਂ ਦਿੱਤੀਆਂ ਜਾ ਰਹੀਆਂ ਉਹਨਾਂ ਦੀ ਸੁਰੱਖਿਆ ਦਾ ਪੁਖਤਾ ਇੰਤਜ਼ਾਮ ਕੀਤਾ ਜਾਵੇ